ਜਨਸਕਤਰੇ ਮੈਂ ਆਪਣੇ ਸਾਰੇ ਵਰਕਰ ਸਾਥੀਆਂ ਬੋਲ ਕਮੇਟੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਗਰਜੀਤ ਸਿੰਘ ਹੋਦਰਾ ਜੀ ਨੂੰ ਯਾਦ ਪਾਤ ਉੱਪਰ ਉਠਕੇ ਉਹਨਾਂ ਦੇ ਵਕਾਫ ਲਈ ਉਹਨਾਂ ਦੇ ਜਦੋਂ ਜਿੱਤਰਾ ਕੀ ਉਹਨਾਂ ਨੂੰ ਦੇਖਦੇ ਨੇ ਸੰਸਦ ਦੇ ਵਿੱਚ ਆਪਾਂ ਦੇਖਦੇ ਕਿੰਨੇ ਐਮਪੀ ਪੰਜਾਬ ਤੋਂ ਜਿੱਤ ਕੇ ਜਾਂਦੇ ਨੇ ਪਰ ਉੱਥੇ ਕੋਈ ਐਮਪੀ ਇਹਨੂੰ ਬਸ ਮੇਸ਼ਾ ਖਤਿਆਬ ਤੇ ਵਿਦਿਆ ਤੇ ਗੱਜਦੇ ਰਹਿੰਦੇ ਆ ਸਰਦਾਰ ਗੁਰਦੀਪ ਸਿੰਘ ਵੋਧਰਾ ਜੀ ਨੇ ਉਹਨਾਂ ਦੇ ਮੈਰੀਕੀ ਉਹ ਇੱਕ ਤੇਰੀ ਕੋ ਵਧੀਆ ਇਮਾਨਦਾਰੀ ਦੇ ਜਿੱਤ ਹੋਈ ਆ ਇਸ ਕਰਕੇ ਉਹਨਾਂ ਨੂੰ ਸਾਰੇ ਲੋਕਾਂ ਨੇ ਬਹੁਤ ਬਹੁਤ ਪਿਆਰ ਦਿੱਤਾ ਵਾ ਯਤਰੇ ਲੋਕ ਬਹੁਤ ਪਿਆਰ ਦਿੰਦੇ ਰਹਾਂਗੇ ਵੇਖ ਕੇ ਅੱਜ ਕਾ ਸੋਸ਼ਲ ਮੀਡੀਆ ਤੇ ਬਹੁਤ ਤੇਜ਼ ਹੈ ਹਰ ਬੰਦਾ ਸਿਆਣਾ ਵਾ ਉਹ ਵੇਖਦਾ ਹੈ ਕਿਹੜਾ ਬੰਦਾ ਆਪਣੀ ਦੇਸ਼ ਲਈ ਆਪਣੇ ਸ਼ਹਿਰ ਲਈ ਆਪਣੇ ਨਗਰ ਲਈ ਕੀ ਕਰ ਰਿਹਾ ਹੈ ਉਸ ਨੂੰ ਵੋਟ ਪਾ ਕੇ ਉਸ ਨੂੰ ਦਿਖਾ ਜਾਂਦਾ ਹਰ ਥਾਂ ਤੇ ਵਕ ਵਕ ਖੁਸ਼ੀ ਆ ਰਹੀ ਹੈ ਇਸ ਕਰਕੇ ਸਰਦਾਰ ਗੁਰਦੀਪ ਸਿੰਘ ਵੋਧਰਾ ਜੀ ਆਪਣੇ ਕੰਮਾਂ ਕਰਕੇ ਜਿੱਤੇ ਨੇ ਮਹੰਮਦ ਬਿੰਦਕ ਸਿੰਘ ਮੱਲੀ ਜੀ ਜ਼ਿਲ੍ਹਾ ਕੌਂਸਲਮੈਨ ਦੀ ਵਾਈਸ ਪ੍ਰੈਜੈਂਟ ਅੱਜ ਇਹ ਕਤਰੋ ਹੈ ਜੀ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਜੋ ਗੁਰਜੀਤ ਸਿੰਘ ਔਜਲਾ ਜੀ ਲੀਡ ਲੈ ਕੇ ਜਿੱਤੇ ਆ ਵਿਕਾਸ ਦੇ ਨਾਲ ਜਿੱਤੇ ਆ ਉਹਨਾਂ ਵਾਸਤੇ ਵੀ ਦਾ ਧੰਨਵਾਦ ਕਰਨ ਵਾਸਤੇ ਮਰਗਾਂ ਧੰਨਵਾਦ ਕਰਦੇ ਆ ਸਤਿ ਸ੍ਰੀ ਅਕਾਲ ਨੇ ਵਰ ਰਿਆ ਜੀ ਸ਼ਾਹ ਜੀ ਸ਼ਾਹ ਆ ਤੇ ਜਿੱਤੇ ਆ ਔਜਲਾ ਸਾਹਿਬ ਦੇ ਵਿਕਾਸ ਨੂੰ ਵੋਟਾਂ ਪਈਆਂ ਜੀ ਕੋਈ 10 ਗੋਟਾ ਪਈਆਂ ਜਿਹੜੇ ਉਹਨਾਂ ਪ੍ਰੋਜੈਕਟ ਲੈਂਦੇ ਆ ਮਸਾਦਵਾ ਤੇ ਉਹਨੂੰ ਵੋਟਾਂ ਪਈਆਂ ਤੇ ਭਾਰੀ ਲੀਡ ਨਾਲ ਜਿੱਤੇ ਵੀ ਆ ਜਿਹੜੇ ਬੜਾ ਦਿਖਾਇਆ ਸਾਰੇ ਬੰਦ ਜਿਸ ਤਰ੍ਹਾਂ ਉਹ ਕੀ ਕਹਿਣਾ ਚਾਹੁੰਦੇ ਨੇ ਤੇ ਉਹਨਾਂ ਦੇ ਤਾਲ ਦੇ ਕੰਮ ਨਹੀਂ ਇਗਨੋਰੇਟ ਕੀ ਉਹਨੀਆਂ ਕੋਈ ਇੱਕ ਅਦਾ ਕੰਮ ਰਹਿ ਗਿਆ ਜਾਂਦਾ ਉਹਦੇ ਬਾਰੇ ਗੱਲ ਨਹੀਂ ਹੁੰਦੀ ਤੇ ਬਾਕੀ ਤੇ ਵੀ ਉਹਨਾਂ ਨੇ ਕੋਈ ਕਸਰ ਕੋਈ ਨਹੀਂ ਛੱਡੀ ਅੱਜ ਤੱਕ ਜਿੰਨੇ ਵੀ ਐਮਪੀ ਹੋਏ ਮੇਰੇ ਖਿਆਲ ਨਾਲ ਇਹਨਾਂ ਕੰਮ ਕੋਈ ਮਸਾਦਵਾ ਤੇ ਲੈ ਕੇ ਨਹੀਂ ਆਇਆ ਜਨਤਾਂ ਦੇ ਤੀਖਦੇ ਜੀ ਬਹੁਤ ਵਧੀਆ ਜੀ ਉਹਨਾਂ ਦੇ ਵਿਕਾਸ ਨੂੰ ਵਧੀਜੀਏ ਅੰਦਾਲਾ ਸਾਹਿਬ ਦੀ ਸੋਚ ਨੂੰ ਵਧੀਆ ਟਰਿਕ ਤੇ ਵਰਕਰਾਂ ਨੇ ਬੜੇ ਸਖਾਣਾ ਵੋਟਾਂ ਪਾਈਆਂ ਤੇ ਧੰਨਵਾਦ ਕਰਦੇ ਹਾਂ ਦਾ ਬਹੁਤ ਜੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਅਸੀਂ ਇਹ ਦਿਨ ਹੀ ਵਿਕਾਸ ਨੂੰ ਵੋਟਾਂ ਪਾਈਆਂ ਗਾਂਵ ਜਿਹੜਾ ਲੀਡਰ ਕੰਮ ਕਰੂਗਾ ਉਹਨੂੰ ਵੋਟਾਂ ਪਾਓ ਵਿਕਾਸ ਦੇ ਨਾਂ ਦੇ ਵੋਟਾਂ ਪਾਓ ਧਰਮ ਦੇ ਨਾਂ ਦੇ ਵੋਟਾਂ ਨਾ ਪਾਓ ਵਿਕਾਸ ਨੂੰ ਵੋਟਾਂ ਪਾਓ ਚੰਗੀ ਸੋਚ ਨੂੰ ਵੋਟਾਂ ਪਾਓ ਦੇਸ਼ ਨੂੰ ਜਿਹੜਾ ਗਾਂਵ ਲੈ ਜਾਏ ਲੀਡਰ ਉਹਨੂੰ ਵੋਟਾਂ ਪਾਓ ਤੁਸੀਂ ਇਹ ਲੱਡੂ ਬਣਾ ਲਗੇ ਜੀ ਉਦੋਂ ਅਸੀਂ ਇਹ ਭੱਲੂ ਭਾਰੇ ਕਰਕੇ ਥੋੜਾ ਆਪਾਂ ਸਤਰੀ ਨੂੰ ਕਰਾਗੇ ਜਰੂਰ ਦੇ ਰੂਪ ਚ ਇਥੋਂ ਸਾਨੂੰ ਮਦਦਾਂ ਵੀ ਭੱਲੂ ਕਰਕੇ ਬਣਾਜ ਕਿੰਨਾ ਕੀਤਾ ਜੀ ਥੋੜ ਆਪਣਾ ਪਿੰਡ ਇਲਾਕਾ ਵੀਰਕਾ ਹੀ ਆ ਪਤੀ ਬੱਗੇਵਾਲੀ ਦੇ ਉਸ ਨੀਕ ਆ ਅਸੀਂ ਸਾਰੇ ਕਾਂਗਰਸ ਦੇ ਸਮਰਥਕ ਆ ਤੇ ਪਹਿਲਾਂ ਵੀ ਕਾਂਗਰਸ ਨੂੰ ਵੋਟਾਂ ਪਾਉਂਦੇ ਹਾਂ ਅੱਜ ਵੀ ਸਾਡੇ ਮੇਰੇ ਵੀਰਾਂ ਨੇ ਜਿੰਨਿਆਂ ਵੀ ਸਾਡੇ ਬਿਰਤ ਸਾਥ ਨਾਲ ਉਹਨਾਂ ਦੇ ਪਮਾਨ ਦੇ ਵਿੱਚ ਜੀ ਤੇ ਅੱਜ ਕੀ ਆਉੜਾ ਸਾਹਿਬ ਮੈਂ ਹਿੱਜ ਤਾਉਣਾ ਕਿਉਂਕਿ ਉਹ ਚੰਗੇ ਇਨਸਾਨ ਦੇ ਬੇਦਾਗ ਇਮਾਨਦਾਰ ਲੀਡਰ ਨੇ ਤੇ ਜਿਹੜੇ ਇਹ ਪੰਜਾਬ ਆਪਣੇ ਸਾਰੇ ਪੰਜਾਬ ਦੇ ਪੱਖਾਂ ਦੀ ਗੱਲ ਕਰਦੇ ਆ ਤੇ ਇਸ ਕਰਕੇ ਐਤੀ ਸਾਰਿਆਂ ਨੇ ਇੱਕ ਅਹਿ ਪਹਿਲਾਂ ਹੀ ਪ੍ਰਵਾਨਾ ਕੀਤਾ ਸੀ ਸਾਡੇ ਸਾਡੇ ਮੇਰੇ ਵੀਰਾਂ ਨੇ ਜਿਹੜਿਆ ਭੈਣਾ ਨੇ ਮੇਰੇ ਭਰਾਵਾਂ ਨੇ ਤੇ ਐਤੀ ਜਿਹੜੀ ਬੋਟ ਹੈ ਅੱਜ ਜਗਰਾਵ ਸਾਹਿਬ ਨੂੰ ਕੌਣੀ ਆ ਤੇ ਕਾਂਗਰਸ ਨੂੰ ਦਤਾਉਣਾ ਬੜੀ-ਬੜੀ ਲੀਡ ਤੋਂ ਜਿੱਤੇ ਕਿਸ ਤਰ੍ਹਾਂ ਦੇਖਦੇ ਜੀ ਹਾਂਜੀ ਬਹੁਤ ਹੀ ਖੁਸ਼ੀ ਦੀ ਗੱਲ ਹੈ ਬੜੀ-ਬੜੀ ਲੀਡ ਤੋਂ ਜਿੱਤਣਾ ਜੀ ਉਹਨਾਂ ਦੇ ਵਿਕਾਸਾਂ ਦੀ ਗੱਲ ਹੈ ਉਹਨਾਂ ਨੇ ਕੰਮ ਕੀਤੇ ਚੰਗੇ ਕੰਮ ਕੀਤੇ ਆ ਦੁਨੀਆਂ ਨੂੰ ਬਖਸ਼ਤ ਕਰਤੀ ਆ ਕਿਉਂਕਿ ਤੀਸਰੀ ਵਾਰੀ ਜਿਹੜਾ ਐਮਪੀ ਬਾਨਾ ਇੱਕ ਬਹੁਤ ਹੀ ਵੱਡੀ ਗੱਲ ਆ ਵਿਰੋਧੀ ਤੇਰੇ ਬੜੇ-ਬੜੇ ਵਿਰੋਧੀ ਤੇਰੇ ਦਾਅਵੇ ਕਰਦੀ ਜਿੱਦਾਂ ਆਮ ਆਜ਼ਾਦੀ ਪਾਰਟੀ ਕਹਿੰਦੀ ਸੀ ਐਲਕੀਆਪਾ ਜੀ 13 ਜੀਰੋ ਦੇ ਜਿੱਤ ਕਰਨੀਆਂ ਐਲਕੀਆਪ ਦੇ ਵੀਰ ਨੇ ਕਿਸੇ ਨੇ ਕਹਿਤਾ ਲੈ ਨੇ ਤਾਬ ਵੀ ਦਿੱਤਾ ਕਮੈਂਟ ਕਰਕੇ ਕਿ ਜਿਹੜਾ ਬੋਲਦੇ ਸੀ ਆਪਣਾ ਮੇਰੇ ਕਿਕਲੀ ਕਲੀਰ ਦੀ ਤੇ ਉਹਨਾਂ ਨੇ ਕਹਿਤਾ ਕਿਕਲੀ ਕਲੀਰ ਦੀ ਤੇ ਪਾਗ ਮੇਰੇ ਵੀ ਦੀ ਕਹਾਂ ਉਹ ਕਹਾਂ ਕਿਕਲੀ ਕਲੀਰ ਦੀ ਕਿ ਹੁਣ ਮੇਰੇ ਵੀ ਤੇ ਵੀ ਲਾ ਦਿਓ ਅਗੋਂ ਇੱਕ ਆ ਮੇਰੇ ਵੀਰ ਜੀ ਹੁਣ 13 ਤੋਂ 3ਾਂ ਤੇ ਆ ਗਿਆ ਠੀਕ ਹੈ ਜੀ ਦੇਰ ਕਿ ਕਿਲੀ ਕਲੀਰ ਦੀ ਪਤਾ ਲੱਗ ਗਿਆ ਕਿ ਕਿਲੀ ਕਲੀਰ ਦੀ ਕੀ ਕਰਨੀ ਆ ਬਾਕੀ ਮੇਰੇ ਵੀ ਸਾਰੇ ਜਾਣਦੇ ਹੀ ਆ ਕਿ ਇਹ ਜਿਹੜੀ ਸਰਕਾਰ ਹੈ ਕੀ ਕਰਨੀ ਆ ਅੱਜ ਤੱਕ ਤੇ ਇਹਨਾਂ ਕੋਲ 2.5 ਸਾਲ ਦੇ ਵਿੱਚ ਨਾ ਕੋਈ ਤੇ ਇਹਨਾਂ ਨੇ ਕੋਈ ਵਿਕਾਸ ਕੀਤਾ ਨਾ ਲਸਾਲਾਂ ਦੇ ਵਿੱਚ ਜਿਹੜੀ ਗ੍ਰਾਂਟ ਆਈ ਆ ਇੱਕ ਵੀ ਗ੍ਰਾਂਟ ਕੋਈ ਵੇਰਕੇ ਦੇ ਵਿੱਚ ਇੱਕ ਗਲੀ ਦਾਸ ਦੇ ਮੈਡਮ ਮੈਂ ਇੱਕ ਵੀ ਗ੍ਰਾਂਟ ਇੱਥੇ ਲਾਈ ਆ ਜਾ ਕੇ ਕੋਈ ਇੱਕ ਹੀ ਟਲਾਈ ਆ ਦੂਸਰਾ ਗੱਲ ਜਿਹੜੇ ਨਸ਼ੇ ਦੇ ਮੁੱਦੇ ਲਈ ਕਿ ਆਈ ਨਸ਼ਾ ਇਹਨਾਂ ਦੇ ਕੋਈ ਇੱਕ ਵੀ ਨਾ ਕੋਈ ਦਸ਼ਾ ਬੰਦ ਨਹੀਂ ਹੋਇਆ ਆਮ ਤੌਰ ਤੇ ਜਿੱਥੇ ਵੀ ਜਾਂਦੇ ਆ ਕਹਿੰਦੇ ਅਸੀਂ ਨਸ਼ਾ ਬੰਦ ਕਰਾਤਾ ਜੀ ਨਸ਼ਾ ਬੰਦ ਕਰਾਤਾ ਨਸ਼ਾ ਕੀ ਬੰਦ ਕਰਾਇਆ ਕਹਿ ਦਿੰਦੇ ਜੀ ਪਾਕਿਸਤਾਨ ਨੂੰ ਨਸ਼ਾ ਆ ਰਿਹਾ ਪਾਕਿਸਤਾਨ ਨੂੰ ਨਸ਼ਾ ਆ ਰਿਹਾ ਮੈਂ ਇਹ ਗੱਲ ਕੁਛ ਨਹੀਂ ਚਾਹੁੰਦਾ ਕਿ ਪਾਕਿਸਤਾਨ ਨੂੰ ਨਸ਼ਾ ਸਮੈਗ ਆ ਰਿਹਾ ਸਰੀਂਜਾਂ ਟੀਕੇ ਗੋਲੀਆਂ ਇਹ ਤਾਂ ਤੁਹਾਡੇ ਪੰਜਾਬ ਚ ਬੰਦੇ ਇੱਥੇ ਤੇ ਕੰਟਰੋਲ ਕਰ ਲਓ